ਕਹਿੰਦੇ ਹੁੰਦੇ ਆ ਪਾਸੇ ਹੋ ਕੇ ਜੇ ਕੋਈ ਫੈਸਲਾ ਕਰਦਾ ਤੇ ਅਕਾਲ ਤਖਤ ਸਾਹਿਬ ਬਹੁਤ ਵੱਡੀ, ਜਿਵੇਂ ਕਹਿੰਦੇ ਨੇ ਵੀ ਇੱਕ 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 ਐਸੀ ਸਥਾਨ ਆ ਕਿ ਉਹ ਉਹਨੂੰ ਤਲਬ ਕਰਦਾ। ਤੋਂ ਅੱਜ ਕਿੱਡੇ ਵੱਡੇ ਪੱਧਰ ਤੇ ਤਲਬ ਹੋਏ ਜਿਹੜੇ ਲੋਕ ਅਕਾਲੀ ਲੀਡਰ, ਸਰਕਾਰ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਹੋਰ ਸਾਰੇ, ਤੁਸੀਂ ਸਾਰਾ ਕੁਝ ਦੇਖਿਆ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤੇ ਬੜੀ ਮਹਾਨ ਤਸਵੀਰ ਆ।
ਅੱਜ ਵਾਲੇ ਫੈਸਲੇ ਤੋਂ ਬਾਅਦ ਚ ਅਕਾਲੀ ਦਲ ਦੀ ਵਾਪਸੀ ਦਾ ਜ਼ਿਕਰ ਹੋਇਆ ਕਿ ਥੋੜੇ ਸਮੇਂ ਤੋਂ ਬਾਅਦ ਚ ਅਕਾਲੀ ਦਲ ਦੀ ਵਾਪਸੀ ਹੋਵੇ, ਉਸ ਗੱਲ ਨੂੰ ਕਿਵੇਂ ਵੇਖਦੇ?
ਕੁਦਰਤੀ ਆ, ਅਕਾਲੀ ਦਲ ਦੀ ਵਾਪਸੀ ਤਾਂ ਇਸ ਸਮੇਂ ਦੀ ਵੱਡੀ ਲੋੜ ਆ। ਫੈਸਲੇ ਨੂੰ ਨਾ ਪਹਿਲਾਂ ਹੀ ਅਸੀਂ ਲੱਦ ਸਕਦੇ ਸੀ ਤੇ ਨਾ ਅੱਜ ਆ ਤੇ ਨਾ ਗਾਂਹ ਲੱਦਾਂਗੇ। ਜੋ ਫੈਸਲਾ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਂ ਨੇ ਕੀਤਾ, ਉਹ ਫੈਸਲਾ ਹਮੇਸ਼ਾ ਹੀ ਪ੍ਰਵਾਨਤ ਆ, ਸ਼ਲਾਘਾਯੋਗ ਆ ਤੇ ਉਹਦਾ ਸਨਮਾਨ ਆ।
ਟਾਈਮ ਤੇ ਐਸਜੀਪੀਸੀ ਮੈਂਬਰ ਸਾਹਿਬਾਨ ਸਾਡੇ ਨਾਲ Grewal ਸਾਹਿਬ ਮੌਜੂਦ ਆ। Grewal ਸਾਹਿਬ, ਕਿਵੇਂ ਵੇਖ ਰਹੇ ਹੋ ਅੱਜ ਦੀ ਸਾਰੀ ਪ੍ਰਕਿਰਿਆ ਨੂੰ, ਕਿਵੇਂ ਵੇਖਿਆ ਤੁਸੀਂ?
ਦੇਖੋ, ਇੱਕ ਇੱਕ ਵੱਖਰੀ ਸ਼ਾਨ ਆ ਇਹ। ਇਹ ਸਿੱਖਾਂ ਦੇ ਅੰਦਰ ਹੀ ਇਹ ਜੇ ਗੱਲ ਦੇਖਣ ਵਿੱਚ ਆਈ ਆ ਕਿ ਕਿਵੇਂ ਕਿੱਡੇ ਵੱਡੇ ਵੀ ਕੋਈ ਕਿੱਡਾ ਮਹਾਨ ਕਿਉਂ ਨਾ ਹੋ ਜਾਵੇ, ਜਦੋਂ ਕਿਤੇ ਕੋਈ ਉਹ ਸਿੱਖ ਭਾਵਨਾਵਾਂ ਤੋਂ ਜਿਵੇਂ ਕਹਿੰਦੇ ਹੁੰਦੇ ਆ ਪਾਸੇ ਹੋ ਕੇ ਜੇ ਕੋਈ ਫੈਸਲਾ ਕਰਦਾ ਤੇ ਅਕਾਲ ਤਖਤ ਸਾਹਿਬ ਬਹੁਤ ਵੱਡੀ, ਜਿਵੇਂ ਕਹਿੰਦੇ ਨੇ ਵੀ ਇੱਕ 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 ਐਸੀ ਸਥਾਨ ਆ ਕਿ ਉਹ ਉਹਨੂੰ ਤਲਬ ਕਰਦਾ। ਤੋਂ ਅੱਜ ਕਿੱਡੇ ਵੱਡੇ ਪੱਧਰ ਤੇ ਤਲਬ ਹੋਏ ਜਿਹੜੇ ਲੋਕ ਅਕਾਲੀ ਲੀਡਰ, ਸਰਕਾਰ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਹੋਰ ਸਾਰੇ, ਤੁਸੀਂ ਸਾਰਾ ਕੁਝ ਦੇਖਿਆ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤੇ ਬੜੀ ਮਹਾਨ ਤਸਵੀਰ ਆ ਜਿਹੜੀ ਸਿੱਖਾਂ ਦੇ ਹਿੱਸੇ ਹੀ ਆਈ ਆ। ਇਹਨੂੰ ਮੈਂ ਸਮਝਦਾ ਕਿ ਸ਼ਾਨਾ ਮੱਤਾ ਇਤਿਹਾਸ ਆ ਸਾਡਾ।
ਐਸਜੀਪੀਸੀ ਦੇ ਵੀ ਕਿੰਤੂ ਹੋਈ, ਜਿਹੜੇ ਇਸ਼ਤਿਹਾਰ ਦਿੱਤੇ ਗਏ ਉਹਨਾਂ ਦੇ ਭਰਪਾਈ ਵੀ ਜਿਹੜੀ ਅਕਾਲੀ ਦਲ ਵੱਲੋਂ ਕੀਤੀ ਜਾਣੀ ਆ, ਇਹ ਸਾਰੀ ਪ੍ਰਕਿਰਿਆ ਨੂੰ ਕਿਵੇਂ ਵੇਖ ਰਹੇ ਹੋ ਤੁਸੀਂ?
ਦੇਖੋ, ਜਿਨ੍ਹਾਂ ਨੇ ਜਿਹੜੇ ਉਦੋਂ ਸ਼ਾਮਲ ਸੀ ਉਸ ਐਗਜ਼ੈਕਟਿਵ ਦੇ ਵਿੱਚ, ਉਹਨਾਂ ਨੇ ਜਿਹੜੀ ਜਿਹੜੀਆਂ ਗੱਲਾਂ ਮੰਨੀਆਂ ਜਾਂ ਸੁਖਬੀਰ ਸਿੰਘ ਬਾਦਲ ਤੋਂ ਜੋ ਸਵਾਲ ਕੀਤੇ ਗਏ ਉਹਨਾਂ ਨੇ ਜਿਹੜੇ ਮੰਨੇ, ਉਸ ਦੇ ਤਹਿਤ ਸਿੰਘ ਸਾਹਿਬ ਨੇ ਉਹਦੀ ਭਰਪਾਈ ਕਰਨ ਦੀ ਜਿਹੜੀ ਗੁਰੂ ਦੀ ਗੋਲਕ ਆ ਉਹਦੇ ਲਈ ਜਿਹੜੇ ਜਿਨ੍ਹਾਂ ਦੀ ਡਿਊਟੀ ਲਾਈ ਆ, ਉਹ ਇੱਕ ਚੰਗੀ ਗੱਲ ਆ, ਹੋਣੀ ਚਾਹੀਦੀ ਹੈ।
ਕੀ ਲੱਗਦਾ ਅੱਜ ਵਾਲੇ ਫੈਸਲੇ ਤੋਂ ਬਾਅਦ ਚ ਅਕਾਲੀ ਦਲ ਦੀ ਵਾਪਸੀ ਦਾ ਜ਼ਿਕਰ ਹੋਇਆ ਕਿ ਥੋੜੇ ਸਮੇਂ ਤੋਂ ਬਾਅਦ ਚ ਅਕਾਲੀ ਦਲ ਦੀ ਵਾਪਸੀ ਹੋਵੇ, ਉਸ ਗੱਲ ਨੂੰ ਕਿਵੇਂ ਵੇਖਦੇ?
ਕੁਦਰਤੀ ਆ, ਅਕਾਲੀ ਦਲ ਦੀ ਵਾਪਸੀ ਤਾਂ ਇਸ ਸਮੇਂ ਦੀ ਵੱਡੀ ਲੋੜ ਆ ਤੇ ਜਿਹੜੀਆਂ ਵਿਰੋਧੀ ਧਿਰਾਂ ਨੇ, ਜਿਹੜੀਆਂ ਜਿਹੜੀਆਂ ਅਕਾਲੀ ਦਲ ਦੀਆਂ ਸਿਆਸੀ ਵਿਰੋਧੀ ਨੇ, ਉਹ ਵੀ ਇਸ ਗੱਲ ਦਾ ਐਲਾਨ ਕਰਦੀਆਂ ਨੇ ਕਿ ਜਿਹੜਾ ਅਕਾਲੀ ਦਲ ਤੋਂ ਬਗੈਰ ਇਹ ਪੰਜਾਬ ਜਾਂ ਸਿੱਖ ਜਿਹੜੇ ਆ ਉਹ ਲੜਾਈ ਨਹੀਂ ਲੜ ਸਕਦੇ ਤੇ ਪੰਜਾਬ ਤਰੱਕੀ ਨਹੀਂ ਕਰ ਸਕਦਾ।
ਸਿਆਸਤ ਦੇ ਨਸ਼ੇ ਦੀ ਗੱਲ ਹੋਈ ਆ, ਸਿਆਸਤ ਦੇ ਨਸ਼ੇ ਦੇ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਗੁਨਾਹ ਕੀਤੇ ਗਏ ਉਹਨਾਂ ਸਾਰੇ ਹੀ ਕਬੂਲ ਕੀਤੇ ਆ। ਉਹਨਾਂ ਨੇ ਹਰ ਗੁਨਾਹ ਨੂੰ ਕਿਹਾ ਕਿ ਇਹ ਮੇਰੇ ਕਬੂਲਨਾਮਾ ਵਾ। ਬੇਸ਼ੱਕ ਸਰਸੇ ਸਾਹਿਬ ਦੀ ਮਾਫੀ ਦੀ ਗੱਲ ਹੋਵੇ, ਸਿੰਘ ਸਾਹਿਬਾਂ ਨੂੰ ਬੁਲਾਉਣ ਦੀ ਗੱਲ ਹੋਵੇ, ਸਾਰੇ ਸਜ਼ਾਵਾਂ ਦੀ ਗੱਲ ਹੋਈ ਆ। ਜਦੋਂ ਸਜ਼ਾਵਾਂ ਤੋਂ ਪਹਿਲਾਂ ਸਾਰੇ ਗੁਨਾਹ ਮੰਗੇ ਕਿ ਮੇਰੇ ਗੁਨਾਹ ਵਾ।
ਇਹ ਇਹ ਰਵਾਇਤ ਆ, ਇੱਕ ਪਰੰਪਰਾ ਵਾ ਅਕਾਲ ਤਖਤ ਸਾਹਿਬ ਦੀ, ਜਿਹੜੀ ਪਰੰਪਰਾ ਦੇ ਤਹਿਤ ਇਹ ਸਾਰੀ ਪ੍ਰਕਿਰਿਆ ਹੋਈ ਆ। ਸੋ ਇਹੀ ਇਹੀ ਇੱਕ ਵੱਡੀ ਚੀਜ਼ ਆ ਕਿ ਕੋਈ ਵੀ ਜਿਹੜਾ ਸਿੱਖ ਆ ਜਦੋਂ ਇੱਥੇ ਆਉਂਦਾ ਉਹ ਕੋਈ ਵੀ ਝੂਠ ਨਹੀਂ ਬੋਲਦਾ ਤੇ ਸੱਚ ਬੋਲਦਾ ਤੇ ਇਹ ਗੁਰੂ ਦਾ ਤਖਤ ਜਿਹੜਾ ਬਖਸ਼ਿੰਦਾ ਤੇ ਫਿਰ ਉਹਨਾਂ ਨੂੰ ਬਖਸ਼ਦਾ।
ਚੰਦੂ ਮਾਜਰਾ ਸਾਹਿਬ ਨਾਲ ਥੋੜ੍ਹੇ ਅੱਗੇ ਆ ਜਾਓ। ਚੰਦੂ ਮਾਜਰਾ ਸਾਹਿਬ ਨਾਲ ਤਲਖੀ ਵੀ ਹੋਈ ਆ, ਉਸ ਗੱਲ ਨੂੰ ਕਿਵੇਂ ਵੇਖਦੇ ਹੋ? ਕੁਝ ਗੱਲਾਂ ਤੋਂ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਮੌਜੂਦ ਨਹੀਂ ਸੀ, ਬਲੈਕ ਥੰਡਰ ਦੀ ਵੀ ਗੱਲ ਹੋਈ ਉੱਥੇ, ਸੌਦੇ ਸਾਹਿਬ ਦੀ ਮਾਫੀ ਵੇਲੇ ਦੀ ਵੀ ਗੱਲ ਹੋਈ ਜਦੋਂ ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਸ਼ੋਭਾ।
ਦੇਖੋ, ਮੈਂ ਚੰਦੂ ਮਾਜਰਾ ਸਾਹਿਬ ਦੀ ਇਸ ਗੱਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕਰਨੀ ਚਾਹੁੰਦਾ, ਪਰ ਜੋ ਸੰਗਤ ਨੇ ਉਸ ਸਮੇਂ ਰਿਐਕਟ ਕੀਤਾ ਉਹ ਆਪਣੇ ਆਪ ਦੇ ਵਿੱਚ ਜਿਹੜੀ ਉਹ ਉਸ ਗੱਲ ਦਾ ਜਵਾਬ ਸੀਗਾ। ਜੋ ਜੋ ਸਿੰਘ ਸਾਹਿਬਾਨ ਨੇ ਉਸ ਸਮੇਂ ਦੇ ਜਿਹੜੇ ਜਿਹੜੇ ਬਿਆਨ ਸਾਹਮਣੇ ਪੇਸ਼ ਕੀਤੇ, ਪੜ੍ਹ ਕੇ ਸੁਣਾਏ, ਉਹਦੇ 'ਚ ਇਹ ਗੱਲ ਦਿਖਾਈ ਗਈ ਕਿ ਤੁਸੀਂ ਇਹਨੂੰ, ਜੇ ਤੁਸੀਂ ਤੁਹਾਡਾ ਬਿਆਨ ਨਹੀਂ ਸੀ ਤਾਂ ਤੁਸੀਂ ਰਿਐਕਟ ਕਿਉਂ ਨਹੀਂ ਕੀਤਾ। ਇਹ ਗੱਲ ਇਹ ਗੱਲ ਸਾਹਮਣੇ ਆਈ ਆ ਤੇ ਉਹ ਗੱਲ ਸੰਗਤ ਨੇ ਵੇਖੀ ਆ, ਸੰਗਤ ਇਸ ਗੱਲ ਦਾ ਫੈਸਲਾ ਚੰਗੀ ਤਰ੍ਹਾਂ ਕਰ।
ਸਿੰਘ ਸਾਹਿਬ ਨੇ ਇੱਕ ਗੱਲ ਹੋਰ ਵੀ ਕਹੀ, ਕਹਿੰਦੇ ਇੱਕ ਫੈਡਰੇਸ਼ਨ ਆਗੂ ਕਹਿੰਦਾ ਸੀ ਕਿ ਸਿੰਘ ਸਾਹਿਬ ਦੇ ਗਲਾਵੇਂ ਨੂੰ ਹੱਥ ਕਿਉਂ ਨਹੀਂ ਪਿਆ ਅਜੇ ਤੱਕ, ਤੇ ਵਲਟੋਹਾ ਸਾਹਿਬ ਦੇ ਬਿਆਨ ਤੇ ਕਿੰਤੂ ਵੀ ਹੋਈ ਆ। ਫੈਡਰੇਸ਼ਨ ਆਗੂ ਦੇ ਸਵਾਲ ਚੁੱਕੇ ਗਏ।
ਦੇਖੋ, ਇਹ ਤਾਂ ਹੁਣ ਸਿੰਘ ਸਾਹਿਬ ਹੀ ਦੱਸ ਸਕਦੇ ਆ ਕਿ ਐਡੀ ਜੁਰਤ ਕੌਣ ਕਰ ਸਕਦਾ ਕਿ ਗਲਾਵੇਂ ਨੂੰ ਹੱਥ ਪਾਉਣ ਵਾਲੀ ਗੱਲ ਇਹ ਤਾਂ ਕਦੇ ਨਾ ਹੀ ਹੋ ਸਕਦੀ ਆ ਤੇ ਨਾ ਹੀ ਇਹ ਗੱਲ ਕਿਤੇ ਪ੍ਰਵਾਨ ਕੀਤੀ ਜਾ ਸਕਦੀ।
ਓਵਰਆਲ ਅੱਜ ਦੇ ਫੈਸਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ, Gurcharan Singh Grewal ਕਿਵੇਂ ਵੇਖਦੇ?
ਫੈਸਲੇ ਨੂੰ ਨਾ ਪਹਿਲਾਂ ਹੀ ਅਸੀਂ ਲੱਦ ਸਕਦੇ ਸੀ ਤੇ ਨਾ ਅੱਜ ਆ ਤੇ ਨਾ ਗਾਂਹ ਲੱਦਾਂਗੇ। ਜੋ ਫੈਸਲਾ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਨ ਨੇ ਕੀਤਾ, ਉਹ ਫੈਸਲਾ ਹਮੇਸ਼ਾ ਹੀ ਪ੍ਰਵਾਨਤਾ, ਸ਼ਲਾਘਾਯੋਗ ਆ ਤੇ ਉਹਦਾ ਸਨਮਾਨ ਆ।
ਧੰਨਵਾਦ ਜੀ। Gurcharan Singh Grewal ਸਾਡੇ ਨਾਲ ਸੀ। ਜੇ ਅੱਜ ਰੂਪਰੇਖਾ ਉਲੀਕੀ ਗਈ ਸੀ ਸਵੇਰ ਦੇ ਸਮੇਂ ਜਿਹੜੀ ਕਿ ਸਿੰਘ ਸਾਹਿਬਾਨਾਂ ਵੱਲੋਂ, ਉਹ ਤੋਂ ਬਾਅਦ ਦੇ ਵਿੱਚ ਸਜ਼ਾਵਾਂ ਤੌਰ ਤੇ ਪਹਿਲੋਂ ਸੁਖਬੀਰ ਬਾਦਲ ਹਰ ਇੱਕ ਗੱਲ ਮੰਨ ਚੁੱਕੇ ਸੀ ਕਿ ਇਹ ਗੁਨਾਹ ਸੀ, ਇਹ ਗੁਨਾਹਾਂ ਦੀਆਂ ਜੋ ਭਰਪਾਈ ਅਕਾਲੀ ਦਲ ਵੇਲੇ ਹੋਣੀ ਚਾਹੀਦੀ ਸੀ ਭਰਪਾਈ ਨਹੀਂ ਹੋਈ। ਸੌਦਾ ਸਾਧ ਨੂੰ ਮਾਫੀ ਦੀ ਗੱਲ ਹੋਈ ਤੇ ਬੁਲਾਇਆ ਗਿਆ ਕਿ ਜਥੇਦਾਰਾਂ ਨੂੰ, ਇਹਦੇ ਉੱਤੇ ਵੀ ਉਹਨਾਂ ਕਿਹਾ ਕਿ ਇਹ ਵੀ ਮੇਰਾ ਗੁਨਾਹ ਵਾ। ਜੇ ਉਦੋਂ ਗੋਲੀ ਚੱਲਣ ਦੀ ਗੱਲ ਹੋਈ ਜਿਹਦੇ ਵਿੱਚ ਸਿੰਘ ਸ਼ਹੀਦ ਹੋਏ, ਉਹ ਵੀ ਉਹਨਾਂ ਕਿਹਾ ਕਿ ਇਹ ਗਲਤੀ ਸੀ ਸਰਕਾਰ ਵੇਲੇ ਦੀ। ਖਾਸ ਕਰਕੇ ਉਸ ਸਮੇਂ ਜ਼ਾਲਮਾਨਾ ਆਫੀਸਰ ਜਿਹੜੇ ਕਿ ਅੱਸੀ ਤੋਂ ਨੱਬੇ ਦਹਾਕੇ ਦੇ ਵਿੱਚ ਸਿੱਖੀ ਨੂੰ ਕੋਹ ਕੋਹ ਕੇ ਮਾਰਦੇ ਰਹੇ, ਉਹਨਾਂ ਨੂੰ ਵੱਡੀਆਂ ਪਦਵੀਆਂ ਦੇਣੀਆਂ, ਇਹ ਵੀ ਗੱਲ ਉਹਨਾਂ ਮੰਨੀ ਕਿ ਇਹ ਗੁਨਾਹ ਹੋਇਆ। ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਜ਼ਿਕਰ ਹੋਇਆ ਤੇ ਉਹਨਾਂ ਇਹ ਗੁਨਾਹ ਮੰਨਿਆ ਕਿ ਇਹ ਗੁਨਾਹ ਸੀ। ਇਸ ਗਲਤੀ ਦੀ ਵੀ ਉਹਨਾਂ ਨੇ ਕਿਹਾ ਕਿ ਇਹ ਗਲਤੀ ਸਾਡੀ ਸਰਕਾਰ ਵੇਲੇ ਹੋਈ ਆ। ਹਰਵਿੰਦਰ ਸਿੰਘ ਸਰਨੇ ਤੇ ਵੀ ਗੱਲ ਚੱਲੀ ਆ। ਹਰਵਿੰਦਰ ਸਿੰਘ ਸਰਨੇ ਨੂੰ ਜਿਹੜਾ ਕਿ ਉਹਨਾਂ ਨੇ ਕੁਝ ਬੋਲਿਆ ਸੀ ਤੇ ਉਹਨਾਂ ਨੇ ਉਸ ਤੇ ਪਛਤਾਵਾ ਨੇ ਕੀਤਾ ਤੇ ਸਿੰਘ ਸਾਹਿਬ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਵਾ। ਪਹਿਲਾਂ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਸੀ, ਹੁਣ ਸਰਨੇ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਵਾ। ਜਿਹੜੇ ਕਿ ਪੈਸੇ ਸੀ ਜਿਹੜੇ ਐਸਜੀਪੀਸੀ ਵੱਲੋਂ ਇਸ਼ਤਿਹਾਰ ਦਿੱਤੇ ਗਏ ਸੀ ਅਕਾਲੀ ਦਲ ਦੇ ਮੁੱਢਲੇ ਮੈਂਬਰਾਂ ਵੱਲੋਂ, ਜੇ ਆਪਾਂ ਬਾਦਲ ਸਾਹਿਬ ਦੀ ਗੱਲ ਕਰਦੇ ਹਾਂ, ਢੀਂਡਸਾ ਸਾਹਿਬ ਭੂੰਦੜ ਜੀ ਦੀ, ਉਹਨਾਂ ਕੋਲ ਕਿਹਾ ਕਿ ਇਹਨਾਂ ਦੀ ਭਰਪਾਈ ਵਿਆਜ ਸਮੇਤ ਹੋਣੀ ਚਾਹੀਦੀ ਆ। ਸਾਬਕਾ ਜਥੇਦਾਰਾਂ ਤੇ ਵੀ ਗਾਜ ਡਿੱਗੀ ਆ। ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਜਿਹੜੇ ਅਕਸਰ ਸਟੇਜਾਂ ਸਾਂਝੀਆਂ ਕਰਦੇ ਸੀ, ਉਹਨਾਂ ਕਿਹਾ ਕਿ ਉਹ ਕੋਈ ਸਟੇਜ ਸਾਂਝੀ ਨਹੀਂ ਕਰ ਸਕਦੇ ਤੇ ਅੱਜ ਤੋਂ ਬਾਅਦ ਦੇ ਵਿੱਚ ਸਾਰੀਆਂ ਉਹਨਾਂ ਦੀਆਂ ਸਹੂਲਤਾਂ ਜਿਹੜੀਆਂ ਉਹਨਾਂ ਨੇ ਕਿਹਾ ਕਿ ਉਹ ਵਾਪਸ ਲੈ ਲਈਆਂ ਜਾਣ, ਖਾਸ ਕਰਕੇ ਗਿਆਨੀ ਗੁਰਬਚਨ ਸਿੰਘ ਦੀਆਂ। ਤੇ ਦੂਜੇ ਪਾਸੇ ਗਿਆਨੀ ਗੁਰਮੁਖ ਸਿੰਘ ਨੂੰ ਉਹਨਾਂ ਕਿਹਾ ਕਿ ਉਹਨਾਂ ਅਕਾਲ ਤਖਤ ਸਾਹਿਬ ਦੀ ਜਿਹੜਾ ਸੇਵਾ ਸੀ ਉਹ ਸੇਵਾ ਤੋਂ ਉਹਨਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਕਰਤਾ ਜਾਵੇ ਜਿੰਨਾ ਚਿਰ ਉਹ ਸਪਸ਼ਟੀਕਰਨ ਨਹੀਂ ਦਿੰਦੇ ਤੇ ਆਪਣਾ ਕਬੂਲਨਾਮਾ ਨਹੀਂ ਕਬੂਲਦੇ। ਇਹ ਸੀ ਅੱਜ ਦਾ ਖਾਸ ਤੌਰ ਤੇ ਜਿਹੜਾ ਕਿ ਤਨਖਾਹੀਆ ਕਰਾਰ ਤੋਂ ਬਾਅਦ ਦਿੱਤੇ ਜਾਣ ਤੋਂ ਬਾਅਦ ਦੇ ਵਿੱਚ ਇੱਕ ਲੋਕਾਂ ਦੇ ਵਿੱਚ ਇੱਕ ਰੋਸ ਸੀ ਕਿ ਅੱਜ ਕਿਉਂ ਨਹੀਂ ਅਜੇ ਤੱਕ ਸੁਖਬੀਰ ਸਿੰਘ ਬਾਦਲ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ, ਪਰ ਉਹਨਾਂ ਨੂੰ ਸਜ਼ਾ ਸੁਣਾਉਣ ਦੀ ਜਿਹੜੀ ਗੱਲ ਹੋਈ ਸੀ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਦੇ ਵਿੱਚ ਅੱਜ ਸਿੰਘ ਸਾਹਿਬਾਨਾਂ ਵੱਲੋਂ ਤਨਖਾਹ ਲਗਾ ਦਿੱਤੀ ਗਈ ਆ। ਤੇ ਨਾਲ ਹੀ ਆਪਾਂ ਸਾਬਕਾ ਜਥੇਦਾਰਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਜਾਣ ਦੀ ਗੱਲ ਕਰਤੀ ਆ ਕਿ ਜਿਹੜੇ ਸਾਬਕਾ ਜਥੇਦਾਰ ਆ ਉਹ 'ਚੋਂ ਗਿਆਨੀ ਗੁਰਬਚਨ ਸਿੰਘ ਖਾਸ ਕਰਕੇ ਜ਼ਿਕਰ ਹੋਇਆ, ਉਹਨਾਂ ਦਾ ਨਾਮ ਲੈ ਕੇ ਜ਼ਿਕਰ ਹੋਇਆ, ਗਿਆਨੀ ਗੁਰਮੁਖ ਸਿੰਘ ਦਾ ਜ਼ਿਕਰ ਹੋਇਆ। ਉਹਨਾਂ ਕਿਹਾ ਕਿ ਉਹ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਗਤੀਵਿਧੀ ਨਹੀਂ ਕਰ ਸਕਦੇ, ਖਾਸ ਕਰਕੇ ਉਹ ਕੋਈ ਸਟੇਜ ਵੀ ਸਾਂਝੀ ਨਹੀਂ ਕਰ ਸਕਦੇ। ਉਹਨਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਜਾਣ ਦੀ ਗੱਲ ਕੀਤੀ ਆ। ਵੇਖਦੇ ਆ ਹੁਣ ਇਹ ਤੋਂ ਅਗਲੀ ਕਾਰਵਾਈ ਜਿਹੜੀ ਆ ਸੁਖਬੀਰ ਸਿੰਘ ਬਾਦਲ ਹੋਵੇ ਜਾਂ ਉਹਦਾ ਮੰਤਰੀ ਮੰਡਲ ਆਪਣੀਆਂ ਸੇਵਾਵਾਂ ਸਟਾਰਟ ਕਰਨਗੇ ਕੱਲ੍ਹ ਤੋਂ।
ਸਿੱਖ ਭਾਵਨਾਵਾਂ ਤੋਂ ਜਿਵੇਂ ਕਹਿੰਦੇ ਹੁੰਦੇ ਆ ਪਾਸੇ ਹੋ ਕੇ ਜੇ ਕੋਈ ਫੈਸਲਾ ਕਰਦਾ ਤੇ ਅਕਾਲ ਤਖਤ ਸਾਹਿਬ ਬਹੁਤ ਵੱਡੀ, ਜਿਵੇਂ ਕਹਿੰਦੇ ਨੇ ਵੀ ਇੱਕ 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 ਐਸੀ ਸਥਾਨ ਆ ਕਿ ਉਹ ਉਹਨੂੰ ਤਲਬ ਕਰਦਾ। ਤੋਂ ਅੱਜ ਕਿੱਡੇ ਵੱਡੇ ਪੱਧਰ ਤੇ ਤਲਬ ਹੋਏ ਜਿਹੜੇ ਲੋਕ ਅਕਾਲੀ ਲੀਡਰ, ਸਰਕਾਰ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਹੋਰ ਸਾਰੇ, ਤੁਸੀਂ ਸਾਰਾ ਕੁਝ ਦੇਖਿਆ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤੇ ਬੜੀ ਮਹਾਨ ਤਸਵੀਰ ਆ।
ਅੱਜ ਵਾਲੇ ਫੈਸਲੇ ਤੋਂ ਬਾਅਦ ਚ ਅਕਾਲੀ ਦਲ ਦੀ ਵਾਪਸੀ ਦਾ ਜ਼ਿਕਰ ਹੋਇਆ ਕਿ ਥੋੜ੍ਹੇ ਸਮੇਂ ਤੋਂ ਬਾਅਦ ਚ ਅਕਾਲੀ ਦਲ ਦੀ ਵਾਪਸੀ ਹੋਵੇ, ਉਸ ਗੱਲ ਨੂੰ ਕਿਵੇਂ ਵੇਖਦੇ?
ਕੁਦਰਤੀ ਆ, ਅਕਾਲੀ ਦਲ ਦੀ ਵਾਪਸੀ ਤਾਂ ਇਸ ਸਮੇਂ ਦੀ ਵੱਡੀ ਲੋੜ ਆ। ਫੈਸਲੇ ਨੂੰ ਨਾ ਪਹਿਲਾਂ ਹੀ ਅਸੀਂ ਲੱਦ ਸਕਦੇ ਸੀ ਤੇ ਨਾ ਅੱਜ ਆ ਤੇ ਨਾ ਗਾਂਹ ਲੱਦਾਂਗੇ। ਜੋ ਫੈਸਲਾ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਂ ਨੇ ਕੀਤਾ, ਉਹ ਫੈਸਲਾ ਹਮੇਸ਼ਾ ਹੀ ਪ੍ਰਵਾਨਤ ਆ, ਸ਼ਲਾਘਾਯੋਗ ਆ ਤੇ ਉਹਦਾ ਸਨਮਾਨ ਆ।
ਟਾਈਮ ਤੇ ਐਸਜੀਪੀਸੀ ਮੈਂਬਰ ਸਾਹਿਬਾਨ ਸਾਡੇ ਨਾਲ Grewal ਸਾਹਿਬ ਮੌਜੂਦ ਆ। Grewal ਸਾਹਿਬ, ਕਿਵੇਂ ਵੇਖ ਰਹੇ ਹੋ ਅੱਜ ਦੀ ਸਾਰੀ ਪ੍ਰਕਿਰਿਆ ਨੂੰ, ਕਿਵੇਂ ਵੇਖਿਆ ਤੁਸੀਂ?
ਦੇਖੋ, ਇੱਕ ਇੱਕ ਵੱਖਰੀ ਸ਼ਾਨ ਹੈ ਇਹ। ਇਹ ਸਿੱਖਾਂ ਦੇ ਅੰਦਰ ਹੀ ਇਹ ਜੇ ਗੱਲ ਦੇਖਣ ਵਿੱਚ ਆਈ ਆ ਕਿ ਕਿਵੇਂ ਕਿੱਡੇ ਵੱਡੇ ਵੀ ਕੋਈ ਕਿੱਡਾ ਮਹਾਨ ਕਿਉਂ ਨਾ ਹੋ ਜਾਵੇ, ਜਦੋਂ ਕਿਤੇ ਕੋਈ ਉਹ ਸਿੱਖ ਭਾਵਨਾਵਾਂ ਤੋਂ ਜਿਵੇਂ ਕਹਿੰਦੇ ਹੁੰਦੇ ਆ ਪਾਸੇ ਹੋ ਕੇ ਜੇ ਕੋਈ ਫੈਸਲਾ ਕਰਦਾ ਤੇ ਅਕਾਲ ਤਖਤ ਸਾਹਿਬ ਬਹੁਤ ਵੱਡੀ, ਜਿਵੇਂ ਕਹਿੰਦੇ ਨੇ ਵੀ ਇੱਕ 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 ਐਸੀ ਸਥਾਨ ਆ ਕਿ ਉਹ ਉਹਨੂੰ ਤਲਬ ਕਰਦਾ। ਤੋਂ ਅੱਜ ਕਿੱਡੇ ਵੱਡੇ ਪੱਧਰ ਤੇ ਤਲਬ ਹੋਏ ਜਿਹੜੇ ਲੋਕ ਅਕਾਲੀ ਲੀਡਰ, ਸਰਕਾਰ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਹੋਰ ਸਾਰੇ, ਤੁਸੀਂ ਸਾਰਾ ਕੁਝ ਦੇਖਿਆ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤੇ ਬੜੀ ਮਹਾਨ ਤਸਵੀਰ ਆ ਜਿਹੜੀ ਸਿੱਖਾਂ ਦੇ ਹਿੱਸੇ ਹੀ ਆਈ ਆ। ਇਹਨੂੰ ਮੈਂ ਸਮਝਦਾ ਕਿ ਸ਼ਾਨਾ ਮੱਤਾ ਇਤਿਹਾਸ ਆ ਸਾਡਾ।
ਐਸਜੀਪੀਸੀ ਦੇ ਵੀ ਕਿੰਤੂ ਹੋਈ, ਜਿਹੜੇ ਇਸ਼ਤਿਹਾਰ ਦਿੱਤੇ ਗਏ ਉਹਨਾਂ ਦੇ ਭਰਪਾਈ ਵੀ ਜਿਹੜੀ ਅਕਾਲੀ ਦਲ ਵੱਲੋਂ ਕੀਤੀ ਜਾਣੀ ਆ, ਇਹ ਸਾਰੀ ਪ੍ਰਕਿਰਿਆ ਨੂੰ ਕਿਵੇਂ ਵੇਖ ਰਹੇ ਹੋ ਤੁਸੀਂ?
ਦੇਖੋ, ਜਿਨ੍ਹਾਂ ਨੇ ਜਿਹੜੇ ਉਦੋਂ ਸ਼ਾਮਲ ਸੀ ਉਸ ਐਗਜ਼ੈਕਟਿਵ ਦੇ ਵਿੱਚ, ਉਹਨਾਂ ਨੇ ਜਿਹੜੀ ਜਿਹੜੀਆਂ ਗੱਲਾਂ ਮੰਨੀਆਂ ਜਾਂ ਸੁਖਬੀਰ ਸਿੰਘ ਬਾਦਲ ਤੋਂ ਜੋ ਸਵਾਲ ਕੀਤੇ ਗਏ ਉਹਨਾਂ ਨੇ ਜਿਹੜੇ ਮੰਨੇ, ਉਸ ਦੇ ਤਹਿਤ ਸਿੰਘ ਸਾਹਿਬ ਨੇ ਉਹਦੀ ਭਰਪਾਈ ਕਰਨ ਦੀ ਜਿਹੜੀ ਗੁਰੂ ਦੀ ਗੋਲਕ ਆ ਉਹਦੇ ਲਈ ਜਿਹੜੇ ਜਿਨ੍ਹਾਂ ਦੀ ਡਿਊਟੀ ਲਾਈ ਆ, ਉਹ ਇੱਕ ਚੰਗੀ ਗੱਲ ਆ, ਹੋਣੀ ਚਾਹੀਦੀ ਹੈ।
ਕੀ ਲੱਗਦਾ ਅੱਜ ਵਾਲੇ ਫੈਸਲੇ ਤੋਂ ਬਾਅਦ ਚ ਅਕਾਲੀ ਦਲ ਦੀ ਵਾਪਸੀ ਦਾ ਜ਼ਿਕਰ ਹੋਇਆ ਕਿ ਥੋੜ੍ਹੇ ਸਮੇਂ ਤੋਂ ਬਾਅਦ ਚ ਅਕਾਲੀ ਦਲ ਦੀ ਵਾਪਸੀ ਹੋਵੇ, ਉਸ ਗੱਲ ਨੂੰ ਕਿਵੇਂ ਵੇਖਦੇ?
ਕੁਦਰਤੀ ਆ, ਅਕਾਲੀ ਦਲ ਦੀ ਵਾਪਸੀ ਤਾਂ ਇਸ ਸਮੇਂ ਦੀ ਵੱਡੀ ਲੋੜ ਆ ਤੇ ਜਿਹੜੀਆਂ ਵਿਰੋਧੀ ਧਿਰਾਂ ਨੇ, ਜਿਹੜੀਆਂ ਜਿਹੜੀਆਂ ਅਕਾਲੀ ਦਲ ਦੀਆਂ ਸਿਆਸੀ ਵਿਰੋਧੀ ਨੇ, ਉਹ ਵੀ ਇਸ ਗੱਲ ਦਾ ਐਲਾਨ ਕਰਦੀਆਂ ਨੇ ਕਿ ਜਿਹੜਾ ਅਕਾਲੀ ਦਲ ਤੋਂ ਬਗੈਰ ਇਹ ਪੰਜਾਬ ਜਾਂ ਸਿੱਖ ਜਿਹੜੇ ਆ ਉਹ ਲੜਾਈ ਨਹੀਂ ਲੜ ਸਕਦੇ ਤੇ ਪੰਜਾਬ ਤਰੱਕੀ ਨਹੀਂ ਕਰ ਸਕਦਾ।
ਸਿਆਸਤ ਦੇ ਨਸ਼ੇ ਦੀ ਗੱਲ ਹੋਈ ਆ, ਸਿਆਸਤ ਦੇ ਨਸ਼ੇ ਦੇ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਗੁਨਾਹ ਕੀਤੇ ਗਏ ਉਹਨਾਂ ਸਾਰੇ ਹੀ ਕਬੂਲ ਕੀਤੇ ਆ। ਉਹਨਾਂ ਨੇ ਹਰ ਗੁਨਾਹ ਨੂੰ ਕਿਹਾ ਕਿ ਇਹ ਮੇਰੇ ਕਬੂਲਨਾਮਾ ਵਾ। ਬੇਸ਼ੱਕ ਸਰਸੇ ਸਾਹਿਬ ਦੀ ਮਾਫੀ ਦੀ ਗੱਲ ਹੋਵੇ, ਸਿੰਘ ਸਾਹਿਬਾਂ ਨੂੰ ਬੁਲਾਉਣ ਦੀ ਗੱਲ ਹੋਵੇ, ਸਾਰੇ ਸਜ਼ਾਵਾਂ ਦੀ ਗੱਲ ਹੋਈ ਆ, ਜਦੋਂ ਸਜ਼ਾਵਾਂ ਤੋਂ ਪਹਿਲਾਂ ਸਾਰੇ ਗੁਨਾਹ ਮੰਗੇ ਕਿ ਮੇਰੇ ਗੁਨਾਹ ਵਾ।
ਇਹ ਇਹ ਰਵਾਇਤ ਆ, ਇੱਕ ਪਰੰਪਰਾ ਵਾ ਅਕਾਲ ਤਖਤ ਸਾਹਿਬ ਦੀ, ਜਿਹੜੀ ਪਰੰਪਰਾ ਦੇ ਤਹਿਤ ਇਹ ਸਾਰੀ ਪ੍ਰਕਿਰਿਆ ਹੋਈ ਆ। ਸੋ ਇਹੀ ਇਹੀ ਇੱਕ ਵੱਡੀ ਚੀਜ਼ ਆ ਕਿ ਕੋਈ ਵੀ ਜਿਹੜਾ ਸਿੱਖ ਆ ਜਦੋਂ ਇੱਥੇ ਆਉਂਦਾ, ਉਹ ਕੋਈ ਵੀ ਝੂਠ ਨਹੀਂ ਬੋਲਦਾ ਤੇ ਸੱਚ ਬੋਲਦਾ, ਤੇ ਇਹ ਗੁਰੂ ਦਾ ਤਖਤ ਜਿਹੜਾ ਬਖਸ਼ਿੰਦਾ ਤੇ ਫਿਰ ਉਹਨਾਂ ਨੂੰ ਬਖਸ਼ਦਾ।
ਚੰਦੂ ਮਾਜਰਾ ਸਾਹਿਬ ਨਾਲ ਥੋੜ੍ਹੇ ਅੱਗੇ ਆ ਜਾਓ। ਚੰਦੂ ਮਾਜਰਾ ਸਾਹਿਬ ਨਾਲ ਤਲਖੀ ਵੀ ਹੋਈ ਆ, ਉਸ ਗੱਲ ਨੂੰ ਕਿਵੇਂ ਵੇਖਦੇ ਹੋ? ਕੁਝ ਗੱਲਾਂ ਤੋਂ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਮੌਜੂਦ ਨਹੀਂ ਸੀ, ਬਲੈਕ ਥੰਡਰ ਦੀ ਵੀ ਗੱਲ ਹੋਈ ਉੱਥੇ, ਸੌਦੇ ਸਾਹਿਬ ਦੀ ਮਾਫੀ ਵੇਲੇ ਦੀ ਵੀ ਗੱਲ ਹੋਈ, ਜਦੋਂ ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਸ਼ੋਭਾ।
ਦੇਖੋ, ਮੈਂ ਚੰਦੂ ਮਾਜਰਾ ਸਾਹਿਬ ਦੀ ਇਸ ਗੱਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕਰਨੀ ਚਾਹੁੰਦਾ, ਪਰ ਜੋ ਸੰਗਤ ਨੇ ਉਸ ਸਮੇਂ ਰਿਐਕਟ ਕੀਤਾ ਉਹ ਆਪਣੇ ਆਪ ਦੇ ਵਿੱਚ ਜਿਹੜੀ ਆ ਉਹ ਉਸ ਗੱਲ ਦਾ ਜਵਾਬ ਸੀਗਾ। ਜੋ ਜੋ ਸਿੰਘ ਸਾਹਿਬਾਨ ਨੇ ਉਸ ਸਮੇਂ ਦੇ ਜਿਹੜੇ ਜਿਹੜੇ ਬਿਆਨ ਸਾਹਮਣੇ ਪੇਸ਼ ਕੀਤੇ, ਪੜ੍ਹ ਕੇ ਸੁਣਾਏ, ਉਹਦੇ 'ਚ ਇਹ ਗੱਲ ਦਿਖਾਈ ਗਈ ਕਿ ਤੁਸੀਂ ਇਹਨੂੰ ਜੇ ਤੁਸੀਂ ਤੁਹਾਡਾ ਬਿਆਨ ਨਹੀਂ ਸੀ ਤਾਂ ਤੁਸੀਂ ਰਿਐਕਟ ਕਿਉਂ ਨਹੀਂ ਕੀਤਾ। ਇਹ ਗੱਲ ਇਹ ਗੱਲ ਸਾਹਮਣੇ ਆਈ ਆ ਤੇ ਉਹ ਗੱਲ ਸੰਗਤ ਨੇ ਵੇਖੀ ਆ, ਸੰਗਤ ਇਸ ਗੱਲ ਦਾ ਫੈਸਲਾ ਚੰਗੀ ਤਰ੍ਹਾਂ ਕਰ।
ਸਿੰਘ ਸਾਹਿਬ ਨੇ ਇੱਕ ਗੱਲ ਹੋਰ ਵੀ ਕਹੀ, ਕਹਿੰਦੇ ਇੱਕ ਫੈਡਰੇਸ਼ਨ ਆਗੂ ਕਹਿੰਦਾ ਸੀ ਕਿ ਸਿੰਘ ਸਾਹਿਬ ਦੇ ਗਲਾਵੇਂ ਨੂੰ ਹੱਥ ਕਿਉਂ ਨਹੀਂ ਪਿਆ ਅਜੇ ਤੱਕ, ਤੇ ਵਲਟੋਹਾ ਸਾਹਿਬ ਦੇ ਬਿਆਨ ਤੇ ਕਿੰਤੂ ਵੀ ਹੋਈ ਆ, ਫੈਡਰੇਸ਼ਨ ਆਗੂ ਦੇ ਸਵਾਲ ਚੁੱਕੇ ਗਏ।
ਦੇਖੋ, ਇਹ ਤਾਂ ਹੁਣ ਸਿੰਘ ਸਾਹਿਬ ਹੀ ਦੱਸ ਸਕਦੇ ਆ ਕਿ ਐਡੀ ਜੁਰਤ ਕੌਣ ਕਰ ਸਕਦਾ ਕਿ ਗਲਾਵੇਂ ਨੂੰ ਹੱਥ ਪਾਉਣ ਵਾਲੀ ਗੱਲ ਇਹ ਤਾਂ ਕਦੇ ਨਾ ਹੀ ਹੋ ਸਕਦੀ ਆ ਤੇ ਨਾ ਹੀ ਇਹ ਗੱਲ ਕਿਤੇ ਪ੍ਰਵਾਨ ਕੀਤੀ ਜਾ ਸਕਦੀ।
ਓਵਰਆਲ ਅੱਜ ਦੇ ਫੈਸਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ? Gurcharan Singh Grewal ਕਿਵੇਂ ਵੇਖਦੇ?
ਫੈਸਲੇ ਨੂੰ ਨਾ ਪਹਿਲਾਂ ਹੀ ਅਸੀਂ ਲੱਦ ਸਕਦੇ ਸੀ ਤੇ ਨਾ ਅੱਜ ਆ ਤੇ ਨਾ ਗਾਂਹ ਲੱਦਾਂਗੇ। ਜੋ ਫੈਸਲਾ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਂ ਨੇ ਕੀਤਾ ਉਹ ਫੈਸਲਾ ਹਮੇਸ਼ਾ ਹੀ ਪ੍ਰਵਾਨਤ ਆ, ਸ਼ਲਾਘਾਯੋਗ ਆ ਤੇ ਉਹਦਾ ਸਨਮਾਨ ਆ।
ਧੰਨਵਾਦ ਜੀ। Gurcharan Singh Grewal ਸਾਡੇ ਨਾਲ ਸੀ। ਜੇ ਅੱਜ ਰੂਪਰੇਖਾ ਉਲੀਕੀ ਗਈ ਸੀ ਸਵੇਰ ਦੇ ਸਮੇਂ ਜਿਹੜੇ ਕਿ ਸਿੰਘ ਸਾਹਿਬਾਨਾਂ ਵੱਲੋਂ, ਉਹ ਤੋਂ ਬਾਅਦ ਦੇ ਵਿੱਚ ਸਜ਼ਾਵਾਂ ਤੌਰ ਤੇ ਪਹਿਲੋਂ ਸੁਖਬੀਰ ਬਾਦਲ ਹਰ ਇੱਕ ਗੱਲ ਮੰਨ ਚੁੱਕੇ ਸੀ ਕਿ ਇਹ ਗੁਨਾਹ ਸੀ, ਇਹ ਗੁਨਾਹਾਂ ਦੀਆਂ ਜੋ ਭਰਪਾਈ ਅਕਾਲੀ ਦਲ ਵੇਲੇ ਹੋਣੀ ਚਾਹੀਦੀ ਸੀ ਭਰਪਾਈ ਨਹੀਂ ਹੋਈ। ਸੌਦਾ ਸਾਧ ਨੂੰ ਮਾਫੀ ਦੀ ਗੱਲ ਹੋਈ ਤੇ ਬੁਲਾਇਆ ਗਿਆ ਕਿ ਜਥੇਦਾਰਾਂ ਨੂੰ, ਇਹਦੇ ਉੱਤੇ ਵੀ ਉਹਨਾਂ ਕਿਹਾ ਕਿ ਇਹ ਵੀ ਮੇਰਾ ਗੁਨਾਹ ਵਾ। ਜੇ ਉਦੋਂ ਗੋਲੀ ਚੱਲਣ ਦੀ ਗੱਲ ਹੋਈ ਜਿਹਦੇ ਵਿੱਚ ਸਿੰਘ ਸ਼ਹੀਦ ਹੋਏ, ਉਹ ਵੀ ਉਹਨਾਂ ਕਿਹਾ ਕਿ ਇਹ ਗਲਤੀ ਸੀ ਸਰਕਾਰ ਵੇਲੇ ਦੀ। ਖਾਸ ਕਰਕੇ ਉਸ ਸਮੇਂ ਜ਼ਾਲਮਾਨਾ ਆਫੀਸਰ ਜਿਹੜੇ ਕਿ ਅੱਸੀ ਤੋਂ ਨੱਬੇ ਦਹਾਕੇ ਦੇ ਵਿੱਚ ਸਿੱਖੀ ਨੂੰ ਕੋਹ ਕੋਹ ਕੇ ਮਾਰਦੇ ਰਹੇ, ਉਹਨਾਂ ਨੂੰ ਵੱਡੀਆਂ ਪਦਵੀਆਂ ਦੇਣੀਆਂ, ਇਹ ਵੀ ਗੱਲ ਉਹਨਾਂ ਮੰਨੀ ਕਿ ਇਹ ਗੁਨਾਹ ਹੋਇਆ। ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਜ਼ਿਕਰ ਹੋਇਆ ਤਾਂ ਉਹਨਾਂ ਇਹ ਗੁਨਾਹ ਮੰਨਿਆ ਕਿ ਇਹ ਗੁਨਾਹ ਸੀ। ਇਸ ਗਲਤੀ ਦੀ ਵੀ ਉਹਨਾਂ ਨੇ ਕਿਹਾ ਕਿ ਇਹ ਗਲਤੀ ਸਾਡੀ ਸਰਕਾਰ ਵੇਲੇ ਹੋਈ ਆ। ਹਰਵਿੰਦਰ ਸਿੰਘ ਸਰਨੇ ਤੇ ਵੀ ਗੱਲ ਚੱਲੀ ਆ। ਹਰਵਿੰਦਰ ਸਿੰਘ ਸਰਨੇ ਨੂੰ ਜਿਹੜਾ ਕਿ ਉਹਨਾਂ ਨੇ ਕੁਝ ਬੋਲਿਆ ਸੀ ਤੇ ਉਹਨਾਂ ਨੇ ਉਸ ਤੇ ਪਛਤਾਵਾ ਨੇ ਕੀਤਾ ਤੇ ਸਿੰਘ ਸਾਹਿਬ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਵਾ। ਪਹਿਲਾਂ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਸੀ, ਹੁਣ ਸਰਨੇ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਵਾ। ਜਿਹੜੇ ਕਿ ਪੈਸੇ ਸੀ ਜਿਹੜੇ ਐਸਜੀਪੀਸੀ ਵੱਲੋਂ ਇਸ਼ਤਿਹਾਰ ਦਿੱਤੇ ਗਏ ਸੀ ਅਕਾਲੀ ਦਲ ਦੇ ਮੁੱਢਲੇ ਮੈਂਬਰਾਂ ਵੱਲੋਂ। ਜੇ ਆਪਾਂ ਬਾਦਲ ਸਾਹਿਬ ਦੀ ਗੱਲ ਕਰਦੇ ਹਾਂ, ਢੀਂਡਸਾ ਸਾਹਿਬ, ਭੂੰਦੜ ਜੀ ਦੀ, ਉਹਨਾਂ ਕੋਲ ਕਿਹਾ ਕਿ ਇਹਨਾਂ ਦੀ ਭਰਪਾਈ ਵਿਆਜ ਸਮੇਤ ਹੋਣੀ ਚਾਹੀਦੀ ਆ। ਸਾਬਕਾ ਜਥੇਦਾਰਾਂ ਤੇ ਵੀ ਗਾਜ ਡਿੱਗੀ ਆ। ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਜਿਹੜੇ ਅਕਸਰ ਸਟੇਜਾਂ ਸਾਂਝੀਆਂ ਕਰਦੇ ਸੀ, ਉਹਨਾਂ ਕਿਹਾ ਕਿ ਉਹ ਕੋਈ ਸਟੇਜ ਸਾਂਝੀ ਨਹੀਂ ਕਰ ਸਕਦੇ ਤੇ ਅੱਜ ਤੋਂ ਬਾਅਦ ਦੇ ਵਿੱਚ ਸਾਰੀਆਂ ਉਹਨਾਂ ਦੀਆਂ ਸਹੂਲਤਾਂ ਜਿਹੜੀਆਂ ਉਹਨਾਂ ਨੇ ਕਿਹਾ ਕਿ ਉਹ ਵਾਪਸ ਲੈ ਲਈਆਂ ਜਾਣ, ਖਾਸ ਕਰਕੇ ਗਿਆਨੀ ਗੁਰਬਚਨ ਸਿੰਘ ਦੀਆਂ। ਤੇ ਦੂਜੇ ਪਾਸੇ ਗਿਆਨੀ ਗੁਰਮੁਖ ਸਿੰਘ ਨੂੰ ਉਹਨਾਂ ਕਿਹਾ ਕਿ ਉਹਨਾਂ ਅਕਾਲ ਤਖਤ ਸਾਹਿਬ ਦੀ ਜਿਹੜਾ ਸੇਵਾ ਸੀ, ਉਹ ਸੇਵਾ ਤੋਂ ਉਹਨਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਕਰਤਾ ਜਾਵੇ ਜਿੰਨਾ ਚਿਰ ਉਹ ਸਪਸ਼ਟੀਕਰਨ ਨਹੀਂ ਦਿੰਦੇ ਤੇ ਆਪਣਾ ਕਬੂਲਨਾਮਾ ਨਹੀਂ ਕਬੂਲਦੇ। ਇਹ ਸੀ ਅੱਜ ਦਾ ਖਾਸ ਤੌਰ ਤੇ ਜਿਹੜਾ ਕਿ ਤਨਖਾਹੀਆ ਕਰਾਰ ਤੋਂ ਬਾਅਦ ਦਿੱਤੇ ਜਾਣ ਤੋਂ ਬਾਅਦ ਦੇ ਵਿੱਚ ਇੱਕ ਲੋਕਾਂ ਦੇ ਵਿੱਚ ਇੱਕ ਰੋਸ ਸੀ ਕਿ ਅੱਜ ਕਿਉਂ ਨਹੀਂ ਅਜੇ ਤੱਕ ਸੁਖਬੀਰ ਸਿੰਘ ਬਾਦਲ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ, ਪਰ ਉਹਨਾਂ ਨੂੰ ਸਜ਼ਾ ਸੁਣਾਉਣ ਦੀ ਜਿਹੜੀ ਗੱਲ ਹੋਈ ਸੀ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਦੇ ਵਿੱਚ ਅੱਜ ਸਿੰਘ ਸਾਹਿਬਾਨਾਂ ਵੱਲੋਂ ਤਨਖਾਹ ਲਗਾ ਦਿੱਤੀ ਗਈ ਆ। ਤੇ ਨਾਲ ਹੀ ਆਪਾਂ ਸਾਬਕਾ ਜਥੇਦਾਰਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਜਾਣ ਦੀ ਗੱਲ ਕਰਤੀ ਆ ਕਿ ਜਿਹੜੇ ਸਾਬਕਾ ਜਥੇਦਾਰ ਆ, ਉਹ ਚੋਂ ਗਿਆਨੀ ਗੁਰਬਚਨ ਸਿੰਘ ਖਾਸ ਕਰਕੇ ਜ਼ਿਕਰ ਹੋਇਆ, ਉਹਨਾਂ ਦਾ ਨਾਮ ਲੈ ਕੇ ਜ਼ਿਕਰ ਹੋਇਆ, ਗਿਆਨੀ ਗੁਰਮੁਖ ਸਿੰਘ ਦਾ ਜ਼ਿਕਰ ਹੋਇਆ। ਉਹਨਾਂ ਕਿਹਾ ਕਿ ਉਹ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਗਤੀਵਿਧੀ ਨਹੀਂ ਕਰ ਸਕਦੇ, ਖਾਸ ਕਰਕੇ ਉਹ ਕੋਈ ਸਟੇਜ ਵੀ ਸਾਂਝੀ ਨਹੀਂ ਕਰ ਸਕਦੇ, ਉਹਨਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਜਾਣ ਦੀ ਗੱਲ ਕੀਤੀ ਆ। ਵੇਖਦੇ ਆ ਹੁਣ ਇਹ ਤੋਂ ਅਗਲੀ ਕਾਰਵਾਈ ਜਿਹੜੀ ਆ ਸੁਖਬੀਰ ਸਿੰਘ ਬਾਦਲ ਹੋਵੇ ਜਾਂ ਉਹਦਾ ਮੰਤਰੀ ਮੰਡਲ ਆਪਣੀਆਂ ਸੇਵਾਵਾਂ ਸਟਾਰਟ ਕਰਨਗੇ ਕੱਲ੍ਹ ਤੋਂ।
ਸਿੱਖ ਭਾਵਨਾਵਾਂ ਤੋਂ ਜਿਵੇਂ ਕਹਿੰਦੇ ਹੁੰਦੇ ਆ ਪਾਸੇ ਹੋ ਕੇ ਜੇ ਕੋਈ ਫੈਸਲਾ ਕਰਦਾ ਤੇ ਅਕਾਲ ਤਖਤ ਸਾਹਿਬ ਬਹੁਤ ਵੱਡੀ, ਜਿਵੇਂ ਕਹਿੰਦੇ ਨੇ ਵੀ ਇੱਕ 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 ਐਸੀ ਸਥਾਨ ਆ ਕਿ ਉਹ ਉਹਨੂੰ ਤਲਬ ਕਰਦਾ। ਤੋਂ ਅੱਜ ਕਿੱਡੇ ਵੱਡੇ ਪੱਧਰ ਤੇ ਤਲਬ ਹੋਏ ਜਿਹੜੇ ਲੋਕ ਅਕਾਲੀ ਲੀਡਰ, ਸਰਕਾਰ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਹੋਰ ਸਾਰੇ, ਤੁਸੀਂ ਸਾਰਾ ਕੁਝ ਦੇਖਿਆ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤੇ ਬੜੀ ਮਹਾਨ ਤਸਵੀਰ ਆ।
ਅੱਜ ਵਾਲੇ ਫੈਸਲੇ ਤੋਂ ਬਾਅਦ ਚ ਅਕਾਲੀ ਦਲ ਦੀ ਵਾਪਸੀ ਦਾ ਜ਼ਿਕਰ ਹੋਇਆ ਕਿ ਥੋੜ੍ਹੇ ਸਮੇਂ ਤੋਂ ਬਾਅਦ ਚ ਅਕਾਲੀ ਦਲ ਦੀ ਵਾਪਸੀ ਹੋਵੇ, ਉਸ ਗੱਲ ਨੂੰ ਕਿਵੇਂ ਵੇਖਦੇ?
ਕੁਦਰਤੀ ਆ, ਅਕਾਲੀ ਦਲ ਦੀ ਵਾਪਸੀ ਤਾਂ ਇਸ ਸਮੇਂ ਦੀ ਵੱਡੀ ਲੋੜ ਆ। ਫੈਸਲੇ ਨੂੰ ਨਾ ਪਹਿਲਾਂ ਹੀ ਅਸੀਂ ਲੱਦ ਸਕਦੇ ਸੀ ਤੇ ਨਾ ਅੱਜ ਆ ਤੇ ਨਾ ਗਾਂਹ ਲੱਦਾਂਗੇ। ਜੋ ਫੈਸਲਾ ਅਕਾਲ ਤਖਤ ਸਾਹਿਬ ਤੇ ਸਿੰਘ ਸਭਾ ਨੇ ਕੀਤਾ, ਉਹ ਫੈਸਲਾ ਹਮੇਸ਼ਾ ਹੀ ਪ੍ਰਵਾਨਤ ਆ, ਸ਼ਲਾਘਾਯੋਗ ਆ ਤੇ ਉਹਦਾ ਸਨਮਾਨ ਆ।
ਇਸ ਟਾਈਮ ਤੇ ਐਸਜੀਪੀਸੀ ਮੈਂਬਰ ਸਾਹਿਬਾਨ ਸਾਡੇ ਨਾਲ Grewal ਸਾਹਿਬ ਮੌਜੂਦ ਆ। Grewal ਸਾਹਿਬ, ਕਿਵੇਂ ਵੇਖ ਰਹੇ ਹੋ ਅੱਜ ਦੀ ਸਾਰੀ ਪ੍ਰਕਿਰਿਆ ਨੂੰ, ਕਿਵੇਂ ਵੇਖਿਆ ਤੁਸੀਂ?
ਦੇਖੋ, ਇੱਕ ਇੱਕ ਵੱਖਰੀ ਸ਼ਾਨ ਹੈ ਇਹ। ਇਹ ਸਿੱਖਾਂ ਦੇ ਅੰਦਰ ਹੀ ਇਹ ਜੇ ਗੱਲ ਦੇਖਣ ਵਿੱਚ ਆਈ ਆ ਕਿ ਕਿਵੇਂ ਕਿੱਡੇ ਵੱਡੇ ਵੀ ਕੋਈ ਕਿੱਡਾ ਮਹਾਨ ਕਿਉਂ ਨਾ ਹੋ ਜਾਵੇ, ਜਦੋਂ ਕਿਤੇ ਕੋਈ ਉਹ ਸਿੱਖ ਭਾਵਨਾਵਾਂ ਤੋਂ ਜਿਵੇਂ ਕਹਿੰਦੇ ਹੁੰਦੇ ਆ ਪਾਸੇ ਹੋ ਕੇ ਜੇ ਕੋਈ ਫੈਸਲਾ ਕਰਦਾ ਤੇ ਅਕਾਲ ਤਖਤ ਸਾਹਿਬ ਬਹੁਤ ਵੱਡੀ, ਜਿਵੇਂ ਕਹਿੰਦੇ ਨੇ ਵੀ ਇੱਕ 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 ਐਸੀ ਸਥਾਨ ਆ ਕਿ ਉਹ ਉਹਨੂੰ ਤਲਬ ਕਰਦਾ। ਤੋਂ ਅੱਜ ਕਿੱਡੇ ਵੱਡੇ ਪੱਧਰ ਤੇ ਤਲਬ ਹੋਏ ਜਿਹੜੇ ਲੋਕ ਅਕਾਲੀ ਲੀਡਰ, ਸਰਕਾਰ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਹੋਰ ਸਾਰੇ, ਤੁਸੀਂ ਸਾਰਾ ਕੁਝ ਦੇਖਿਆ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤੇ ਬੜੀ ਮਹਾਨ ਤਸਵੀਰ ਆ ਜਿਹੜੀ ਸਿੱਖਾਂ ਦੇ ਹਿੱਸੇ ਹੀ ਆਈ ਆ। ਇਹਨੂੰ ਮੈਂ ਸਮਝਦਾ ਕਿ ਸ਼ਾਨਾ ਮੱਤਾ ਇਤਿਹਾਸ ਆ ਸਾਡਾ।
ਐਸਜੀਪੀਸੀ ਦੇ ਵੀ ਕਿੰਤੂ ਹੋਈ, ਜਿਹੜੇ ਇਸ਼ਤਿਹਾਰ ਦਿੱਤੇ ਗਏ ਉਹਨਾਂ ਦੇ ਭਰਪਾਈ ਵੀ ਜਿਹੜੀ ਅਕਾਲੀ ਦਲ ਵੱਲੋਂ ਕੀਤੀ ਜਾਣੀ ਆ, ਇਹ ਸਾਰੀ ਪ੍ਰਕਿਰਿਆ ਨੂੰ ਕਿਵੇਂ ਵੇਖ ਰਹੇ ਹੋ ਤੁਸੀਂ?
ਦੇਖੋ, ਜਿਨ੍ਹਾਂ ਨੇ ਜਿਹੜੇ ਉਦੋਂ ਸ਼ਾਮਲ ਸੀ ਉਸ ਐਗਜ਼ੈਕਟਿਵ ਦੇ ਵਿੱਚ, ਉਹਨਾਂ ਨੇ ਜਿਹੜੀ ਜਿਹੜੀਆਂ ਗੱਲਾਂ ਮੰਨੀਆਂ ਜਾਂ ਸੁਖਬੀਰ ਸਿੰਘ ਬਾਦਲ ਤੋਂ ਜੋ ਸਵਾਲ ਕੀਤੇ ਗਏ ਉਹਨਾਂ ਨੇ ਜਿਹੜੇ ਮੰਨੇ, ਉਸ ਦੇ ਤਹਿਤ ਸਿੰਘ ਸਾਹਿਬ ਨੇ ਉਹਦੀ ਭਰਪਾਈ ਕਰਨ ਦੀ ਜਿਹੜੀ ਗੁਰੂ ਦੀ ਗੋਲਕ ਆ, ਉਹਦੇ ਲਈ ਜਿਹੜੇ ਜਿਨ੍ਹਾਂ ਦੀ ਡਿਊਟੀ ਲਾਈ ਆ, ਉਹ ਇੱਕ ਚੰਗੀ ਗੱਲ ਆ, ਹੋਣੀ ਚਾਹੀਦੀ ਹੈ।
ਕੀ ਲੱਗਦਾ ਅੱਜ ਵਾਲੇ ਫੈਸਲੇ ਤੋਂ ਬਾਅਦ ਚ ਅਕਾਲੀ ਦਲ ਦੀ ਵਾਪਸੀ ਦਾ ਜ਼ਿਕਰ ਹੋਇਆ ਕਿ ਥੋੜੇ ਸਮੇਂ ਤੋਂ ਬਾਅਦ ਚ ਅਕਾਲੀ ਦਲ ਦੀ ਵਾਪਸੀ ਹੋਵੇ, ਉਸ ਗੱਲ ਨੂੰ ਕਿਵੇਂ ਵੇਖਦੇ?
ਕੁਦਰਤੀ ਆ, ਅਕਾਲੀ ਦਲ ਦੀ ਵਾਪਸੀ ਤਾਂ ਇਸ ਸਮੇਂ ਦੀ ਵੱਡੀ ਲੋੜ ਆ ਤੇ ਜਿਹੜੀਆਂ ਵਿਰੋਧੀ ਧਿਰਾਂ ਨੇ, ਜਿਹੜੀਆਂ ਜਿਹੜੀਆਂ ਅਕਾਲੀ ਦਲ ਦੀਆਂ ਸਿਆਸੀ ਵਿਰੋਧੀ ਨੇ, ਉਹ ਵੀ ਇਸ ਗੱਲ ਦਾ ਐਲਾਨ ਕਰਦੀਆਂ ਨੇ ਕਿ ਜਿਹੜਾ ਅਕਾਲੀ ਦਲ ਤੋਂ ਬਗੈਰ ਇਹ ਪੰਜਾਬ ਜਾਂ ਸਿੱਖ ਜਿਹੜੇ ਆ ਉਹ ਲੜਾਈ ਨਹੀਂ ਲੜ ਸਕਦੇ ਤੇ ਪੰਜਾਬ ਤਰੱਕੀ ਨਹੀਂ ਕਰ ਸਕਦਾ।
ਸਿਆਸਤ ਦੇ ਨਸ਼ੇ ਦੀ ਗੱਲ ਹੋਈ ਆ, ਸਿਆਸਤ ਦੇ ਨਸ਼ੇ ਦੇ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਗੁਨਾਹ ਕੀਤੇ ਗਏ ਉਹਨਾਂ ਸਾਰੇ ਹੀ ਕਬੂਲ ਕੀਤੇ ਆ। ਉਹਨਾਂ ਨੇ ਹਰ ਗੁਨਾਹ ਨੂੰ ਕਿਹਾ ਕਿ ਇਹ ਮੇਰੇ ਕਬੂਲਨਾਮਾ ਵਾ। ਬੇਸ਼ੱਕ ਸਰਸੇ ਸਾਹਿਬ ਦੀ ਮਾਫੀ ਦੀ ਗੱਲ ਹੋਵੇ, ਸਿੰਘ ਸਾਹਿਬਾਂ ਨੂੰ ਬੁਲਾਉਣ ਦੀ ਗੱਲ ਹੋਵੇ, ਸਾਰੇ ਸਜ਼ਾਵਾਂ ਦੀ ਗੱਲ ਹੋਈ ਆ। ਜਦੋਂ ਸਜ਼ਾਵਾਂ ਤੋਂ ਪਹਿਲਾਂ ਸਾਰੇ ਗੁਨਾਹ ਮੰਗੇ ਕਿ ਮੇਰੇ ਗੁਨਾਹ ਵਾ।
ਇਹ ਇਹ ਰਵਾਇਤ ਆ, ਇੱਕ ਪਰੰਪਰਾ ਵਾ ਅਕਾਲ ਤਖਤ ਸਾਹਿਬ ਦੀ, ਜਿਹੜੀ ਪਰੰਪਰਾ ਦੇ ਤਹਿਤ ਇਹ ਸਾਰੀ ਪ੍ਰਕਿਰਿਆ ਹੋਈ ਆ। ਸੋ ਇਹੀ ਇਹੀ ਇੱਕ ਵੱਡੀ ਚੀਜ਼ ਆ ਕਿ ਕੋਈ ਵੀ ਜਿਹੜਾ ਸਿੱਖ ਆ ਜਦੋਂ ਇੱਥੇ ਆਉਂਦਾ ਉਹ ਕੋਈ ਵੀ ਝੂਠ ਨਹੀਂ ਬੋਲਦਾ ਤੇ ਸੱਚ ਬੋਲਦਾ ਤੇ ਇਹ ਗੁਰੂ ਦਾ ਤਖਤ ਜਿਹੜਾ ਬਖਸ਼ਿੰਦਾ ਤੇ ਫਿਰ ਉਹਨਾਂ ਨੂੰ ਬਖਸ਼ਦਾ।
ਚੰਦੂ ਮਾਜਰਾ ਸਾਹਿਬ ਨਾਲ ਥੋੜ੍ਹੇ ਅੱਗੇ ਆ ਜਾਓ। ਚੰਦੂ ਮਾਜਰਾ ਸਾਹਿਬ ਨਾਲ ਤਲਖੀ ਵੀ ਹੋਈ ਆ, ਉਸ ਗੱਲ ਨੂੰ ਕਿਵੇਂ ਵੇਖਦੇ ਹੋ? ਕੁਝ ਗੱਲਾਂ ਤੋਂ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਮੌਜੂਦ ਨਹੀਂ ਸੀ, ਬਲੈਕ ਥੰਡਰ ਦੀ ਵੀ ਗੱਲ ਹੋਈ ਉੱਥੇ, ਸੌਦੇ ਸਾਹਿਬ ਦੀ ਮਾਫੀ ਵੇਲੇ ਦੀ ਵੀ ਗੱਲ ਹੋਈ ਜਦੋਂ ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਸ਼ੋਭਾ।
ਦੇਖੋ, ਮੈਂ ਚੰਦੂ ਮਾਜਰਾ ਸਾਹਿਬ ਦੀ ਇਸ ਗੱਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕਰਨੀ ਚਾਹੁੰਦਾ, ਪਰ ਜੋ ਸੰਗਤ ਨੇ ਉਸ ਸਮੇਂ ਰਿਐਕਟ ਕੀਤਾ ਉਹ ਆਪਣੇ ਆਪ ਦੇ ਵਿੱਚ ਜਿਹੜੀ ਆ ਉਸ ਗੱਲ ਦਾ ਜਵਾਬ ਸੀਗਾ। ਜੋ ਜੋ ਸਿੰਘ ਸਾਹਿਬਾਨ ਨੇ ਉਸ ਸਮੇਂ ਦੇ ਜਿਹੜੇ ਜਿਹੜੇ ਬਿਆਨ ਸਾਹਮਣੇ ਪੇਸ਼ ਕੀਤੇ, ਪੜ੍ਹ ਕੇ ਸੁਣਾਏ, ਉਹਦੇ 'ਚ ਇਹ ਗੱਲ ਦਿਖਾਈ ਗਈ ਕਿ ਤੁਸੀਂ ਇਹਨੂੰ ਜੇ ਤੁਸੀਂ ਤੁਹਾਡਾ ਬਿਆਨ ਨਹੀਂ ਸੀ ਤਾਂ ਤੁਸੀਂ ਰਿਐਕਟ ਕਿਉਂ ਨਹੀਂ ਕੀਤਾ। ਇਹ ਗੱਲ ਇਹ ਗੱਲ ਸਾਹਮਣੇ ਆਈ ਆ ਤੇ ਉਹ ਗੱਲ ਸੰਗਤ ਨੇ ਵੇਖੀ ਆ, ਸੰਗਤ ਇਸ ਗੱਲ ਦਾ ਫੈਸਲਾ ਚੰਗੀ ਤਰ੍ਹਾਂ ਕਰ।
ਸਿੰਘ ਸਾਹਿਬ ਨੇ ਇੱਕ ਗੱਲ ਹੋਰ ਵੀ ਕਹੀ, ਕਹਿੰਦੇ ਇੱਕ ਫੈਡਰੇਸ਼ਨ ਆਗੂ ਕਹਿੰਦਾ ਸੀ ਕਿ ਸਿੰਘ ਸਾਹਿਬ ਦੇ ਗਲਾਵੇਂ ਨੂੰ ਹੱਥ ਕਿਉਂ ਨਹੀਂ ਪਿਆ ਅਜੇ ਤੱਕ, ਤੇ ਵਲਟੋਹਾ ਸਾਹਿਬ ਦੇ ਬਿਆਨ ਤੇ ਕਿੰਤੂ ਵੀ ਹੋਈ ਆ, ਫੈਡਰੇਸ਼ਨ ਆਗੂ ਦੇ ਸਵਾਲ ਚੁੱਕੇ ਗਏ।
ਦੇਖੋ, ਇਹ ਤਾਂ ਹੁਣ ਸਿੰਘ ਸਾਹਿਬ ਹੀ ਦੱਸ ਸਕਦੇ ਆ ਕਿ ਐਡੀ ਜੁਰਤ ਕੌਣ ਕਰ ਸਕਦਾ ਕਿ ਗਲਾਵੇਂ ਨੂੰ ਹੱਥ ਪਾਉਣ ਵਾਲੀ ਗੱਲ ਇਹ ਤਾਂ ਕਦੇ ਨਾ ਹੀ ਹੋ ਸਕਦੀ ਆ ਤੇ ਨਾ ਹੀ ਇਹ ਗੱਲ ਕਿਤੇ ਪ੍ਰਵਾਨ ਕੀਤੀ ਜਾ ਸਕਦੀ।
ਓਵਰਆਲ ਅੱਜ ਦੇ ਫੈਸਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ? Gurcharan Singh Grewal ਕਿਵੇਂ ਵੇਖਦੇ?
ਫੈਸਲੇ ਨੂੰ ਨਾ ਪਹਿਲਾਂ ਹੀ ਅਸੀਂ ਲੱਦ ਸਕਦੇ ਸੀ ਤੇ ਨਾ ਅੱਜ ਆ ਤੇ ਨਾ ਗਾਂਹ ਲੱਦਾਂਗੇ। ਜੋ ਫੈਸਲਾ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਂ ਨੇ ਕੀਤਾ ਉਹ ਫੈਸਲਾ ਹਮੇਸ਼ਾ ਹੀ ਪ੍ਰਵਾਨਤਾ, ਸ਼ਲਾਘਾਯੋਗ ਆ ਤੇ ਉਹਦਾ ਸਨਮਾਨ ਆ।
ਧੰਨਵਾਦ ਜੀ। Gurcharan Singh Grewal ਸਾਡੇ ਨਾਲ ਸੀ। ਜੇ ਅੱਜ ਰੂਪਰੇਖਾ ਉਲੀਕੀ ਗਈ ਸੀ ਸਵੇਰ ਦੇ ਸਮੇਂ ਜਿਹੜੇ ਕਿ ਸਿੰਘ ਸਾਹਿਬਾਨਾਂ ਵੱਲੋਂ, ਉਸ ਤੋਂ ਬਾਅਦ ਦੇ ਵਿੱਚ ਸਜ਼ਾਵਾਂ ਤੌਰ ਤੇ ਪਹਿਲੋਂ ਸੁਖਬੀਰ ਬਾਦਲ ਹਰ ਇੱਕ ਗੱਲ ਮੰਨ ਚੁੱਕੇ ਸੀ ਕਿ ਇਹ ਗੁਨਾਹ ਸੀ, ਇਹ ਗੁਨਾਹਾਂ ਦੀਆਂ ਜੋ ਭਰਪਾਈ ਅਕਾਲੀ ਦਲ ਵੇਲੇ ਹੋਣੀ ਚਾਹੀਦੀ ਸੀ ਭਰਪਾਈ ਨਹੀਂ ਹੋਈ। ਸੌਦਾ ਸਾਧ ਨੂੰ ਮਾਫੀ ਦੀ ਗੱਲ ਹੋਈ ਤੇ ਬੁਲਾਇਆ ਗਿਆ ਕਿ ਜਥੇਦਾਰਾਂ ਨੂੰ, ਇਹਦੇ ਉੱਤੇ ਵੀ ਉਹਨਾਂ ਕਿਹਾ ਕਿ ਇਹ ਵੀ ਮੇਰਾ ਗੁਨਾਹ ਵਾ। ਜੇ ਉਦੋਂ ਗੋਲੀ ਚੱਲਣ ਦੀ ਗੱਲ ਹੋਈ ਜਿਹਦੇ ਵਿੱਚ ਸਿੰਘ ਸ਼ਹੀਦ ਹੋਏ, ਉਹ ਵੀ ਉਹਨਾਂ ਕਿਹਾ ਕਿ ਇਹ ਗਲਤੀ ਸੀ ਸਰਕਾਰ ਵੇਲੇ ਦੀ। ਖਾਸ ਕਰਕੇ ਉਸ ਸਮੇਂ ਜ਼ਾਲਮਾਨਾ ਆਫੀਸਰ ਜਿਹੜੇ ਕਿ ਅੱਸੀ ਤੋਂ ਨੱਬੇ ਦਹਾਕੇ ਦੇ ਵਿੱਚ ਸਿੱਖੀ ਨੂੰ ਕੋਹ ਕੋਹ ਕੇ ਮਾਰਦੇ ਰਹੇ, ਉਹਨਾਂ ਨੂੰ ਵੱਡੀਆਂ ਪਦਵੀਆਂ ਦੇਣੀਆਂ, ਇਹ ਵੀ ਗੱਲ ਉਹਨਾਂ ਮੰਨੀ ਕਿ ਇਹ ਗੁਨਾਹ ਹੋਇਆ। ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਜ਼ਿਕਰ ਹੋਇਆ ਤੇ ਉਹਨਾਂ ਇਹ ਗੁਨਾਹ ਮੰਨਿਆ ਕਿ ਇਹ ਗੁਨਾਹ ਸੀ। ਇਸ ਗਲਤੀ ਦੀ ਵੀ ਉਹਨਾਂ ਨੇ ਕਿਹਾ ਕਿ ਇਹ ਗਲਤੀ ਸਾਡੀ ਸਰਕਾਰ ਵੇਲੇ ਹੋਈ ਆ। ਹਰਵਿੰਦਰ ਸਿੰਘ ਸਰਨੇ ਤੇ ਵੀ ਗੱਲ ਚੱਲੀ ਆ। ਹਰਵਿੰਦਰ ਸਿੰਘ ਸਰਨੇ ਨੂੰ ਜਿਹੜਾ ਕਿ ਉਹਨਾਂ ਨੇ ਕੁਝ ਬੋਲਿਆ ਸੀ ਤੇ ਉਹਨਾਂ ਨੇ ਉਸ ਤੇ ਪਛਤਾਵਾ ਨੇ ਕੀਤਾ ਤੇ ਸਿੰਘ ਸਾਹਿਬ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਵਾ। ਪਹਿਲਾਂ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਸੀ, ਹੁਣ ਸਰਨੇ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਵਾ। ਜਿਹੜੇ ਕਿ ਪੈਸੇ ਸੀ ਜਿਹੜੇ SGPC ਵੱਲੋਂ ਇਸ਼ਤਿਹਾਰ ਦਿੱਤੇ ਗਏ ਸੀ ਅਕਾਲੀ ਦਲ ਦੇ ਮੁੱਢਲੇ ਮੈਂਬਰਾਂ ਵੱਲੋਂ, ਜੇ ਆਪਾਂ ਬਾਦਲ ਸਾਹਿਬ ਦੀ ਗੱਲ ਕਰਦੇ ਹਾਂ, ਢੀਂਡਸਾ ਸਾਹਿਬ, ਭੂੰਦੜ ਜੀ ਦੀ, ਉਹਨਾਂ ਕੋਲ ਕਿਹਾ ਕਿ ਇਹਨਾਂ ਦੀ ਭਰਪਾਈ ਵਿਆਜ ਸਮੇਤ ਹੋਣੀ ਚਾਹੀਦੀ ਆ। ਸਾਬਕਾ ਜਥੇਦਾਰਾਂ ਤੇ ਵੀ ਗਾਜ ਡਿੱਗੀ ਆ। ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਜਿਹੜੇ ਅਕਸਰ ਹੀ ਸਟੇਜਾਂ ਸਾਂਝੀਆਂ ਕਰਦੇ ਸੀ, ਉਹਨਾਂ ਕਿਹਾ ਕਿ ਉਹ ਕੋਈ ਸਟੇਜ ਸਾਂਝੀ ਨਹੀਂ ਕਰ ਸਕਦੇ ਤੇ ਅੱਜ ਤੋਂ ਬਾਅਦ ਦੇ ਵਿੱਚ ਸਾਰੀਆਂ ਉਹਨਾਂ ਦੀਆਂ ਸਹੂਲਤਾਂ ਜਿਹੜੀਆਂ ਉਹਨਾਂ ਨੇ ਕਿਹਾ ਕਿ ਉਹ ਵਾਪਸ ਲੈ ਲਈਆਂ ਜਾਣ, ਖਾਸ ਕਰਕੇ ਗਿਆਨੀ ਗੁਰਬਚਨ ਸਿੰਘ ਦੀਆਂ। ਤੇ ਦੂਜੇ ਪਾਸੇ ਗਿਆਨੀ ਗੁਰਮੁਖ ਸਿੰਘ ਨੂੰ ਉਹਨਾਂ ਕਿਹਾ ਕਿ ਉਹਨਾਂ ਅਕਾਲ ਤਖਤ ਸਾਹਿਬ ਦੀ ਜਿਹੜਾ ਸੇਵਾ ਸੀ, ਉਹ ਸੇਵਾ ਤੋਂ ਉਹਨਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਕਰਤਾ ਜਾਵੇ ਜਿੰਨਾ ਚਿਰ ਉਹ ਸਪਸ਼ਟੀਕਰਨ ਨਹੀਂ ਦਿੰਦੇ ਤੇ ਆਪਣਾ ਕਬੂਲਨਾਮਾ ਨਹੀਂ ਕਬੂਲਦੇ। ਇਹ ਸੀ ਅੱਜ ਦਾ ਖਾਸ ਤੌਰ ਤੇ ਜਿਹੜਾ ਕਿ ਤਨਖਾਹੀਆ ਕਰਾਰ ਤੋਂ ਬਾਅਦ ਦਿੱਤੇ ਜਾਣ ਤੋਂ ਬਾਅਦ ਦੇ ਵਿੱਚ ਇੱਕ ਲੋਕਾਂ ਦੇ ਵਿੱਚ ਇੱਕ ਰੋਸ ਸੀ ਕਿ ਅੱਜ ਕਿਉਂ ਨਹੀਂ ਅਜੇ ਤੱਕ ਸੁਖਬੀਰ ਸਿੰਘ ਬਾਦਲ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ, ਪਰ ਉਹਨਾਂ ਨੂੰ ਸਜ਼ਾ ਸੁਣਾਉਣ ਦੀ ਜਿਹੜੀ ਗੱਲ ਹੋਈ ਸੀ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਦੇ ਵਿੱਚ ਅੱਜ ਸਿੰਘ ਸਾਹਿਬਾਨਾਂ ਵੱਲੋਂ ਤਨਖਾਹ ਲਗਾ ਦਿੱਤੀ ਗਈ ਆ। ਤੇ ਨਾਲ ਹੀ ਆਪਾਂ ਸਾਬਕਾ ਜਥੇਦਾਰਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਜਾਣ ਦੀ ਗੱਲ ਕਰਤੀ ਆ ਕਿ ਜਿਹੜੇ ਸਾਬਕਾ ਜਥੇਦਾਰ ਆ ਉਹ ਚੋਂ ਗਿਆਨੀ ਗੁਰਬਚਨ ਸਿੰਘ ਖਾਸ ਕਰਕੇ ਜ਼ਿਕਰ ਹੋਇਆ, ਉਹਨਾਂ ਦਾ ਨਾਮ ਲੈ ਕੇ ਜ਼ਿਕਰ ਹੋਇਆ, ਗਿਆਨੀ ਗੁਰਮੁਖ ਸਿੰਘ ਦਾ ਜ਼ਿਕਰ ਹੋਇਆ। ਉਹਨਾਂ ਕਿਹਾ ਕਿ ਉਹ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਗਤੀਵਿਧੀ ਨਹੀਂ ਕਰ ਸਕਦੇ, ਖਾਸ ਕਰਕੇ ਉਹ ਕੋਈ ਸਟੇਜ ਵੀ ਸਾਂਝੀ ਨਹੀਂ ਕਰ ਸਕਦੇ, ਉਹਨਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਜਾਣ ਦੀ ਗੱਲ ਕੀਤੀ ਆ। ਵੇਖਦੇ ਆ ਹੁਣ ਇਹ ਤੋਂ ਅਗਲੀ ਕਾਰਵਾਈ ਜਿਹੜੀ ਆ ਸੁਖਬੀਰ ਸਿੰਘ ਬਾਦਲ ਹੋਵੇ।